ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗਿਆਰਾਂ ਪੋਹ ਅਤੇ ਛੱਬੀ ਛੱਬੀ ਦਸੰਬਰ, ਇਸ ਦਿਨ ਮੋਰਿੰਡੇ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਜਾਣਾ, ਜੋ ਕਾਫੀ ਲੰਮਾ ਸਫ਼ਰ ਪੈ ਜਾਂਦਾ ਹੈ। ਹੁਣ ਜਾਨੀ ਖਾਂ ਅਤੇ ਮਾਨੀ ਖਾਂ ਉਸ ਸਮੇਂ ਦੇ ਜੋ ਦਰੋਗੇ ਸਨ, ਉਹਨਾਂ ਨੂੰ ਬੜਾ ਉਤਸ਼ਾਹ ਹੋਇਆ ਮਨ ਦੇ ਵਿੱਚ ਕਿ ਸਰਕਾਰ ਤੋਂ ਇਨਾਮ ਲੈਣਾ ਹੈ। ਅਤੇ ਗੰਗੂ ਨੂੰ ਐ ਸੀ ਕਿ ਮਾਤਾ ਦਾ ਜੋ ਧਨ ਸੀ, ਮੋਹਰਾਂ ਸਨ, ਉਹ ਵੀ ਰਹਿ ਜਾਣੀਆਂ ਤੇ ਸਰਕਾਰ ਸਾਨੂੰ ਬੜਾ ਇਨਾਮ ਦੇਵੇਗੀ ਕਿ ਅਸੀਂ ਸਰਕਾਰ ਤੋਂ ਬਾਗੀ ਹੋਏ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਅਸੀਂ ਸਰਕਾਰ ਨੂੰ ਫੜਾ ਦਿੱਤਾ। ਹੁਣ ਉਸ ਸਮੇਂ ਬੜੀਆਂ ਲਾਹਨਤਾਂ ਪੈਂਦੀਆਂ ਗੰਗੂ ਨੂੰ। ਹੁਣ ਗੁਰਮੁਖ ਪਿਆਰਿਓ, ਦੂਸਰੇ ਪਾਸੇ ਉਹਨਾਂ ਸਮਿਆਂ ਦੇ ਵਿੱਚ ਖੱਚਰਾਂ ਤੇ ਜਿਵੇਂ ਪਰਜਾਪਤ ਲੋਕ, ਘੁਮਿਆਰ ਲੋਕ ਗਧਿਆਂ ਤੇ ਜੋ ਸਮਾਨ ਲੱਦਿਆ ਕਰਦੇ ਸਨ ਤੇ ਦੋਨੇ ਪਾਸੇ ਖੁਰਜੀਆਂ ਲਮਕਾਈਆਂ ਜਾਂਦੀਆਂ ਤੇ ਖੁਰਜੀਆਂ ਦੇ ਵਿੱਚ ਸਮਾਨ ਪਾਇਆ ਜਾਂਦਾ ਸੀ। ਤੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਖੁਰਜੀ ਬਣਾਈ ਗਈ ਹੈ ਜੋ ਖੱਚਰ ਤੇ ਉੱਪਰ ਪਾਈ ਹੈ। ਤੇ ਉਸ ਸਮੇਂ ਕਹਿੰਦੇ ਨਾ ਤਾਂ ਕੋਈ ਗੱਡਿਆਂ ਤੇ ਜਾਂ ਰੇਹੜਿਆਂ ਤੇ ਲੈ ਕੇ ਗਏ, ਨਾ ਕੋਈ ਰਥਾਂ ਤੇ ਲੈ ਕੇ ਗਏ। ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਤਕਲੀਫ ਦੇਣ ਵਾਸਤੇ ਵੀ ਸਰਹੰਦ ਪਹੁੰਚਣ ਤੋਂ ਪਹਿਲਾਂ ਪਹਿਲਾਂ ਇਹ ਡੋਲ ਜਾਣ, ਈਨ ਮੰਨ ਲੈਣ, ਇਸ ਵਾਸਤੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਭੈ ਵਸ ਜਾਵੇ ਕਿ ਇਹ ਸੂਬੇ ਸਰਹੰਦ ਦੇ ਅਧੀਨ ਹੋ ਜਾਣ, ਵਜੀਦਾ ਖਾਨ ਦੇ ਅਧੀਨ ਹੋ ਜਾਣ। ਹੁਣ ਛੋਟੇ ਸਾਹਿਬਜ਼ਾਦਿਆਂ ਨੂੰ ਖੁਰਜੀ ਬਣਾ ਕੇ ਦੋਨਾਂ ਦੇ ਪਾਸੇ, ਵੱਡੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਛੋਟੇ ਬਾਬਾ ਜੀ ਬਾਬਾ ਫਤਿਹ ਸਿੰਘ ਜੀ, ਦੋਨਾਂ ਪਾਸੇ ਖੱਚਰ ਦੇ ਖੁਰਜੀ ਦੇ ਵਿੱਚ ਲਮਕਾਇਆ ਗਿਆ।
ਕਿ ਇਹ ਨਿੱਕੇ ਨਿੱਕੇ ਸਾਹਿਬਜ਼ਾਦੇ, ਇਹਨਾਂ ਦਾ ਦਮ ਘੁੱਟ ਜਾਵੇ, ਬੇਸੁਰਤ ਹੋ ਜਾਣ, ਇਹਨਾਂ ਦੇ ਮਨਾਂ ਦੇ ਵਿੱਚ ਡਰ ਬੈਠ ਜਾਵੇ। ਤੇ ਮਾਤਾ ਗੁਜਰੀ ਜੀ, ਜਿਨ੍ਹਾਂ ਦੀ ਉਮਰ ਤਕਰੀਬਨ ਅੱਸੀ ਸਾਲ ਸੀ, ਮਾਤਾ ਜੀ ਦੇ ਹੱਥ ਬੰਨ੍ਹੇ ਗਏ ਸਨ ਤੇ ਉਹ ਰੱਸਾ ਖੱਚਰ ਦੇ ਨਾਲ ਬੰਨ੍ਹਿਆ ਗਿਆ। ਖੱਚਰ ਕਈ ਵਾਰੀ ਅੱਗੇ ਤੇਜ਼ ਜਾਂਦੀ ਹੈ, ਹੌਲੀ ਹੁੰਦੀ ਹੈ। ਜੋ ਤੇਜ਼ ਹੁੰਦੇ ਹੈ ਤੇ ਮਾਤਾ ਜੀ ਨੂੰ ਤੇਜ਼ ਤੁਰਨਾ ਪੈਂਦਾ। ਇਸ ਉਮਰ ਦੇ ਵਿੱਚ ਤਕਲੀਫ ਦਿੱਤੀ, ਬਹੁਤ ਲੰਮਾ ਪੈਂਦਾ ਹੈ, ਜੋ ਤੁਰ ਕੇ ਜਾਣਾ ਬੜਾ ਔਖਾ ਸੀ। ਸਿਆਲਾਂ ਦੇ ਦਿਨ ਹੈ ਗੁਰਮੁਖ ਪਿਆਰਿਓ, ਜੋ ਗੱਲਾਂ ਕਹਾਣੀਆਂ ਸੁਣਨੀਆਂ ਬੜੀਆਂ ਸੌਖੀਆਂ, ਪਰ ਜਿਨ੍ਹਾਂ 'ਤੇ ਬੀਤਦੀ ਹੈ ਉਹਨਾਂ ਨੂੰ ਪਤਾ ਹੁੰਦਾ ਹੈ। ਜੋ ਆਪਾਂ ਆਪਣੇ ਅੱਖਾਂ ਦੇ ਸਾਹਮਣੇ ਉਹ ਸੀਨ ਲੈ ਕੇ ਆਈਏ ਤੇ ਕਿੰਨਾ ਦਰਦਨਾਕ ਹੋਵੇਗਾ। ਇੱਕ ਪਾਸੇ ਛੋਟੇ ਬੱਚੇ ਹਨ, ਦੂਸਰੇ ਪਾਸੇ ਬਿਰਧ ਅਵਸਥਾ ਹੈ ਤੇ ਕਠਿਨਾਈ ਭਰਿਆ ਰਸਤਾ ਹੈ। ਹੁਣ ਜਦੋਂ ਇੰਨਾ ਲੰਮਾ ਸਫ਼ਰ ਕੀਤਾ ਤੇ ਰਸਤੇ ਦੇ ਵਿੱਚ ਹੋਰ ਵੀ ਤਕਲੀਫਾਂ ਆਈਆਂ ਹਨ, ਜਿਹੜੇ ਲੋਕ ਉਸ ਸਰਕਾਰ ਦੇ ਹਮਾਇਤੀ ਸਨ, ਗੁਰੂ ਗੋਬਿੰਦ ਸਿੰਘ ਜੀ ਦੇ ਉਲਟ ਸਨ, ਉਸ ਪਰਿਵਾਰ ਦੇ ਉਲਟ ਸਨ, ਵਿਰੋਧ ਕਰਦੇ ਸਨ, ਉਹਨਾਂ ਲੋਕਾਂ ਨੇ ਤਾਨੇ ਮਿਹਣੇ ਮਾਰੇ ਹੈ। ਇਤਿਹਾਸ ਦੱਸਦਾ ਇੱਥੋਂ ਤੱਕ ਕਿ ਜਦੋਂ ਗੁਰੂ ਸਾਹਿਬ ਜੀ ਦੇ ਬੱਚੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਲੋਕਾਂ ਨੇ ਪੱਥਰ ਰੋੜੇ ਮਾਰੇ ਹੈ ਤੇ ਇੰਨੇ ਜ਼ੋਰ ਜ਼ੋਰ ਨਾਲ ਕਹਿੰਦੇ ਵੱਟੇ ਮਾਰੇ ਆ, ਪੱਥਰ ਮਾਰੇ ਆ ਕਿ ਇੱਕ ਬਾਬਾ ਫਤਿਹ ਸਿੰਘ ਜੀ ਦੇ ਅੱਖ ਦੇ ਉੱਪਰ ਜਾ ਲੱਗਿਆ, ਇਸ ਮਾਸੂਮ ਚਿਹਰੇ 'ਤੇ ਜਾ ਲੱਗਿਆ ਤੇ ਅੱਖ ਦੇ ਆਨੇ ਦੇ ਵਿੱਚ ਜਾ ਲੱਗਿਆ ਤੇ ਅੱਖ ਥੋੜ੍ਹੀ ਬਾਹਰ ਆਈ ਹੈ ਤੇ ਲਹੂ ਲੁਹਾਨ ਹੋ ਗਏ ਹੈ, ਲਹੂ ਸਿੰਮਦਾ ਪਿਆ, ਦਰਦ ਹੋ ਰਿਹਾ ਹੈ। ਤੇ ਇੰਨੀ ਦਸਵੇਂ ਪਾਤਸ਼ਾਹ ਦੀ ਕਿਰਪਾ ਹੈ ਕਿ ਸਾਹਿਬਜ਼ਾਦੇ ਡੋਲੇ ਨਹੀਂ। ਉਸ ਸਮੇਂ ਇਸ ਉਮਰ ਦੇ ਵਿੱਚ ਬੱਚੇ ਦੁੱਧ ਚੁੰਘਿਆ ਕਰਦੇ ਸਨ।
ਪਰ ਹੁਣ ਜਦੋਂ ਉੱਥੇ ਕਚਹਿਰੀ ਦੇ ਵਿੱਚ ਲਿਜਾਇਆ ਗਿਆ, ਬੱਚਿਆਂ ਨੂੰ ਸਮਝਾਇਆ ਗਿਆ, ਸਾਹਿਬਜ਼ਾਦਿਆਂ ਨੂੰ ਦੱਸਿਆ ਗਿਆ ਕਿ ਤੁਸੀਂ ਆਪਣਾ ਸਿੱਖੀ ਨੂੰ ਛੱਡ ਦਿਓ, ਧਰਮ ਨੂੰ ਛੱਡ ਦਿਓ, ਮੁਸਲਮਾਨ ਬਣ ਜਾਓ, ਮੁਸਲਮਾਨ ਧਰਮ ਦੇ ਵਿੱਚ ਆ ਜਾਓ। ਬੜੇ ਲਾਲਚ ਦਿੱਤੇ ਗਏ ਹੈ, ਬੜਾ ਮਹਿਲਾਂ ਨੂੰ ਦਿਖਾਇਆ ਗਿਆ ਹੈ ਕਿ ਤੁਹਾ ਤੁਸੀਂ ਵੱਡੇ ਹੋਵੋਗੇ ਤਾਂ ਤੁਹਾਡਾ ਵਿਆਹ ਇੱਥੇ ਕੀਤਾ ਜਾਵੇਗਾ, ਨੂਰਾਂ ਮਿਲਣਗੀਆਂ। ਬੜਾ ਕੀਮਤੀ ਸਮਾਨ ਦਿਖਾਇਆ ਗਿਆ ਕਿ ਤੁਸੀਂ ਬਾਦਸ਼ਾਹ ਵਾਲੀ ਜ਼ਿੰਦਗੀ ਜਿਊਵੋਗੇ ਤੇ ਨਹੀਂ ਤੁਹਾਨੂੰ ਸਜ਼ਾ ਮਿਲਣੀਆਂ ਹਨ। ਤੇ ਉਸ ਸਮੇਂ ਮਾਤਾ ਜੀ ਨੇ, ਦਾਦੀ ਮਾਤਾ ਨੇ ਸਮਝਾਇਆ ਸੀ। ਹੁਣ ਜਦੋਂ ਕਚਹਿਰੀ 'ਚ ਗਏ ਆ, ਕਚਹਿਰੀ ਉਹਨਾਂ ਨੇ ਬੁਲਾਈ ਸੀ ਕਿ ਕੋਈ ਫੈਸਲਾ ਲਿਆ ਜਾਵੇ, ਤੇ ਉਸ ਸਮੇਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਗੱਜ ਕੇ ਫਤਿਹ ਬੁਲਾਈ ਹੈ ਤੇ ਉਹ ਲੋਕ ਹੈਰਾਨ ਹੋ ਹੋ ਗਏ ਸਨ ਕਿ ਇਹਨਾਂ ਬੱਚਿਆਂ ਦੇ ਵਿੱਚ ਇੰਨੀ ਤਾਕਤ, ਇਹਨਾਂ ਨੇ ਤਾਂ ਡਰਨਾ ਸੀ ਤੇ ਇਹ ਤਾਂ ਗੱਜ ਕੇ ਫਤਿਹ ਬੁਲਾ ਰਹੇ ਹਨ। ਤੇ ਉਸ ਸਮੇਂ ਗੁਰਮੁਖ ਪਿਆਰਿਓ, ਪਹਿਲੇ ਦਿਨ ਲਾਲਚ ਦਿੱਤਾ ਗਿਆ, ਗੱਲਾਂ ਬਾਤਾਂ ਰਾਹੀਂ ਡਰਾਇਆ ਧਮਕਾਇਆ ਵੀ ਗਿਆ ਤੇ ਬਹੁਤ ਸਾਰੀਆਂ ਗੱਲਾਂ ਕਹੀਆਂ। ਤੇ ਉਸ ਤੋਂ ਬਾਅਦ ਇਹ ਜੋ ਕਚਹਿਰੀ ਲੱਗੀ ਸੀ ਖਤਮ ਕੀਤੀ ਗਈ ਹੈ ਤੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਉਸ ਸਮੇਂ ਕੋਈ ਠੰਡਾ ਬੁਰਜ ਐਵੇਂ ਨਹੀਂ ਸੀ, ਕਿਉਂਕਿ ਉਸ ਦੇ ਪਾਸੇ ਚਾਰ ਚੁਫੇਰੇ ਪਾਣੀ ਵਗਿਆ ਕਰਦਾ ਸੀ ਤੇ ਬਹੁਤ ਉੱਚਾ ਸੀ, ਧਰਤੀ ਤੋਂ ਉੱਪਰ ਉੱਚਾ ਕਾਫੀ ਹੋਣ ਕਰਕੇ ਚਾਰ ਚੁਫੇਲੇ ਚੁਫੇਰੇ ਜੋ ਕੰਮ ਖੁੱਲ੍ਹਾ ਹੋਣ ਕਰਕੇ ਜਦੋਂ ਹਵਾ ਵਗਦੀ ਸੀ ਤੇ ਬਹੁਤ ਠੰਡੀ ਹਵਾ ਵਗਿਆ ਕਰਦੀ ਸੀ। ਤੇ ਵਜ਼ੀਰ ਖਾਂ ਉੱਥੇ ਆਪ ਬੈਠਾ ਕਰਿਆ ਕਰਦਾ ਸੀ ਗਰਮੀ ਦੇ ਵਿੱਚ, ਉਹਨੂੰ ਗਰਮੀ ਤੋਂ ਰਾਹਤ ਲੈਣ ਵਾਸਤੇ। ਤੇ ਉਹ ਸਮਾਂ ਕਿੱਦਣ ਦਾ ਹੋਵੇਗਾ ਜੋ ਠੰਡ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਬਜ਼ੁਰਗ ਮਾਤਾ ਤੇ ਛੋਟੇ ਸਾਹਿਬਜ਼ਾਦੇ ਨਿੱਕੀ ਨਿੱਕੀ ਉਮਰ ਦੇ, ਜਿਨ੍ਹਾਂ ਨੂੰ ਉਸ ਬੁਰਜ ਦੇ ਵਿੱਚ ਆਪੋ ਮਹੀਨੇ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਸੀ। ਕੋਈ ਤਨ ਤੇ ਕੱਪੜਾ ਨਹੀਂ ਮੋਟਾ ਦਿੱਤਾ ਗਿਆ, ਕੋਈ ਪੈਰਾਂ ਦੇ ਵਿੱਚ ਨਹੀਂ, ਕੋਈ ਸਿਰ ਤੇ ਨਹੀਂ ਹੈ, ਕੋਈ ਖਾਣ ਪੀਣ ਨੂੰ ਕੋਈ ਦਿੱਤਾ ਨਹੀਂ ਗਿਆ। ਭੁੱਖਣ ਭਾਣੇ ਠੰਡੀ ਰਾਤ ਹੈ, ਉਸ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਤੇ ਉਸ ਸਥਾਨ ਤੇ ਮੋਤੀ ਮਹਿਰਾ ਜੋ ਫੌਜ ਦੇ ਵਿੱਚ ਜਿਹੜੇ ਬੰਦੇ ਸਨ ਜਾਂ ਕੈਦੀ ਸਨ, ਉਹਨਾਂ ਨੂੰ ਰੋਟੀ ਦਾ ਪ੍ਰਬੰਧ ਕਰਿਆ ਕਰਦਾ ਸੀ। ਤੇ ਮੋਤੀ ਮਹਿਰਾ ਜੋ ਮਾਤਾ ਜੀ ਦੇ ਦਰਸ਼ਨ ਕੀਤੇ ਆ, ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ ਆ, ਤੇ ਉਸ ਨੇ ਦੁੱਧ ਪਿਲਾਉਣ ਦੀ ਸੇਵਾ ਕੀਤੀ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਕਰਦਾ ਸੀ, ਜੋ ਸਰਕਾਰ ਤੋਂ ਚੋਰੀ, ਉਹਨਾਂ ਦੇ ਨੁਮਾਇੰਦਿਆਂ ਤੋਂ ਚੋਰੀ, ਆਪਣੇ ਘਰ-ਬਾਰ ਦਾ ਸਭ ਕੁਛ ਵੇਚ ਕੇ, ਘਰ ਵਾਲੀ ਦੇ ਗਹਿਣੇ ਵੇਚ ਕੇ ਉਹਨਾਂ ਨੂੰ, ਭਾਵ ਕਿ ਜੋ ਉੱਥੇ ਦਰੋਗਾ ਹੋਇਆ ਕਰਦੇ ਸਨ, ਉਹਨਾਂ ਨੂੰ ਲਾਲਚ ਦੇ ਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕਰਿਆ ਕਰਦਾ ਸੀ। ਇਹ ਸੀ ਛੱਬੀ ਦਸੰਬਰ ਗਿਆਰਾਂ ਪੋਹ ਵਾਲਾ ਦਿਨ ਅਤੇ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।